ਲਓ ਜੀ, ਮੁੰਡਿਆਂ ਨੇ ਇੱਕ ਚੀਜ਼ ਤਿਆਰ ਕਰਤੀ। ਰਿਮੋਟ ਦਿਖਾਈਂ ਬਾਈ। ਆਹ ਸੀ ਰਿਮੋਟ, ਠੀਕ ਹੈ, ਖਰਾਬ ਸੀਗੀ ਇਹ ਸਾਰੀ ਚੀਜ਼। ਆ ਹੁਣ ਇਹਦੇ ਉੱਤੇ ਧਰਤਾ ਇਹ ਭਰ ਕੇ ਆਪਣੇ ਪੇਚਕਸਾਂ ਵਾਲਾ, ਹਨਾ? ਤੇ ਹੁਣ ਇਹ ਚਲਾਊਗਾ, ਡਿੱਗਣ ਨਹੀਂ ਦਿੰਦਾ, ਆਪਦੀ ਕੋਸ਼ਿਸ਼ ਪੂਰੀ ਕਰੂਗਾ। ਚੱਲ ਮੁੰਡਿਆ, ਇਹ ਦੁਬਾਰੇ ਫੇਰ ਧਰ। ਇਹ ਡਰਾਈਵਰ ਕੱਚਾ ਥੋੜ੍ਹਾ ਜਿਹਾ ਮੈਨੂੰ ਲੱਗਦਾ। ਇਹਨੂੰ ਫੜਾ ਹੁਣ ਰਿਮੋਟ, ਇਹਨੂੰ ਫੜਾ ਦੇ। ਫੜਾਈਂ। ਇਹ ਡਰਾਈਵਰ ਕੱਚਾ ਹੋ ਗਿਆ, ਹੁਣ ਆਹ ਪੱਕਾ ਡਰਾਈਵਰ ਆ ਗਿਆ। ਤੇ ਹੁਣ ਦੇਖੀਂ, ਲੈ ਬਾਈ ਧਰ।
ਖੜ੍ਹ ਜਾ ਇੱਕ ਮਿੰਟ ਬਾਈ ਯਾਰ। ਵਜਨ ਸਾਰਾ ਇੱਕ ਸਾਈਡ ਤੇ ਹੋ ਜਾਂਦਾ, ਇੱਕ ਸਾਈਡ ਤੇ ਵਜਨ ਹੋ ਜਾਂਦਾ।
ਨਹੀਂ, ਗੱਲ ਨਹੀਂ ਬਣੀ। ਚੱਲ ਐਂ ਕਰ।
ਖਾਲੀ ਦੇ।
ਉਰੇ, ਉਰੇ ਫੜਾ ਦੇ, ਖਾਲੀ ਨਹੀਂ, ਉਰੇ ਫੜਾ ਦੇ। ਲੈ ਬੈਕ ਕਰ ਇਹਨੂੰ ਓਏ। ਲੈ ਦੇ, ਇਹਦਾ ਨਿਸ਼ਾਨਾ ਪੱਕਾ ਹੈ। ਉਹ ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ। ਲੈ ਹੁਣ ਤੇਰਾ ਨਿਸ਼ਾਨਾ ਦੇਣੇ ਆ ਬਾਬਾ। ਇਹਨੂੰ ਡੇਗ ਕੇ ਦਿਖਾਉਣਾ ਹੈ। ਹਾਂ, ਜਾਨ ਹੀ ਬੜੀ ਯਾਰ, ਉੱਦੀ ਲੰਘ ਜਾਂਦੀ ਹੈ। ਬੈਕ ਕਰਕੇ ਉੱਦੀ ਚੜ੍ਹਾ ਕੇ ਦਿਖਾਈਂ ਇਹਦੇ। ਉਹ ਲੈ। ਜਾਨ ਤਾਂ ਬਹੁਤ ਹੈ। ਹੋਰ ਕੀ ਕੁਛ ਖਿੱਚ ਕੇ ਲੈ ਜੂਗੀ ਇਹ?
ਫੱਟੀ ਖਿੱਚ ਕੇ ਲੈ ਜਾਂਦੀ ਆ ਬਾਈ।
ਅੱਛਾ, ਉਹ ਦਾਤੀ ਫੜਾਈਂ ਮੈਨੂੰ, ਦਾਤੀ ਦੇਖ ਕੇ ਫੜਾ ਆਊਗੀ ਖੇਤ ਇਹ।
ਖੇਤ ਤਾਂ ਫੜਾ ਡਾਊਨ ਹੋ ਜਾਂਦੀ ਆ, ਹੁਣ ਡਾਊਨ ਆ ਇਹਦਾ।
ਉਹ ਕੁਛ ਹੁੰਦਾ ਡਾਊਨ, ਇੰਨੀ ਤਾਂ ਹੈਗੀ ਐ ਇਹ। ਲਓ ਜੀ, ਲੈ, ਲੈ ਗਈ ਉਹ ਖਿੱਚ ਕੇ। ਹੈਗੀ ਐ ਯਾਰ ਜਾਨ, ਹਨਾ?
ਡਾਊਨ ਹੋ ਗਈ ਆ। ਟਾਇਰ ਲੱਗ ਗਿਆ।
ਟਾਇਰ ਲੱਗ ਗਿਆ ਨਾ, ਸਲਿੱਪ ਕੱਢਦੀ ਐ।
ਸਲਿੱਪ ਥੱਲੇ।
ਆਹ ਲੱਗ ਗਿਆ, ਕੱਢ ਦੇ। ਹਾਂ, ਦੇਖ ਦੇ। ਤੇ ਅੱਗਾ ਚੱਕ ਕੇ ਦਿੰਦੀ ਐ ਇਹ ਇੱਕੇ ਦਮ, ਮੰਨ ਲਾ ਗਾਂਹ ਨੂੰ ਲਿਜਾ ਕੇ ਤੇ ਆਪਾਂ
ਇਹ ਤਿੰਨ ਦੋ ਨਟ ਰੱਖੇ।
ਨਹੀਂ, ਮਾੜਾ ਜਿਹਾ ਕਰਕੇ ਤਾਂ ਦੇਖ। ਨਹੀਂ, ਆਹ ਡਰਾਈਵਰ ਨੂੰ ਫੜਾ।
ਥੋੜ੍ਹਾ ਵਜਨ ਰੱਖਣਾ।
ਜਿਵੇਂ ਅੱਗੇ ਨਹੀਂ, ਮੰਨ ਲਾ ਪੂਰਾ ਅੱਗੋਂ ਭਜਾ ਕੇ ਤੇ ਬੈਕ ਚੱਕ ਦਿੰਦਾ।
ਪਿੱਛੇ ਵਜਨ ਰੱਖਣਾ ਪੈਂਦਾ।
ਲੈ ਰੱਖ ਫਿਰ ਬਾਈ। ਆਹ ਕਰਤਾ ਮੁੰਡੇ ਨੇ ਸੈੱਟ ਤੇ ਹੁਣ ਤੁਹਾਨੂੰ ਅੱਗਾ ਚੱਕ ਕੇ ਦਿਖਾਵਾਂਗੇ।
ਅੱਗੇ ਅੱਗੇ ਦਾ।
ਲੈ, ਪੂਰੀ ਗਾਂਹ ਭਜਾ ਕੇ ਤੇ ਆ ਬੈਕ ਕਰਕੇ, ਪੂਰੀ ਬੈਕ ਕਰਕੇ ਤੇ ਅੱਗੇ ਅਗਲਾ ਗੇਅਰ ਪਾ ਦੀਂ, ਹਨਾ? ਫੇਰ ਚੱਕੂ ਅੱਗਾ।
ਉੱਥੇ ਦਾ ਚੱਕਿਆ ਨਹੀਂ।
ਚੱਕਿਆ ਨਹੀਂ?
ਚੱਲ, ਉਹ ਨਟ ਚਾਹੀਦੇ ਫਿਰ।
ਇੱਕ ਕਿੱਲੀ ਜੀ।
ਚੱਲਦਾ ਨਹੀਂ, ਵਜਨ ਥੋੜ੍ਹਾ।
ਵਜਨ ਥੋੜ੍ਹਾ ਹੈ, ਵਜਨ ਹੋਰ ਕਿੱਧਰ ਗਈ?
ਕਿੱਲੀ ਜੀ, ਇੱਥੇ ਪੈ ਗਏ ਤੇ ਨਟ ਪੈ ਜੂ।
ਕਿੱਲੀ, ਕਿੱਲੀ, ਕਿੱਲੀ।
ਜਾਂਦੀ ਜਾਂਦੀ ਖੜ੍ਹੀ ਹੋਈ।
ਕਿੱਲੀ ਕਿਹੜੀ ਦੇਈਏ ਤੈਨੂੰ? ਉਹ ਪੇਚਕਸ ਚੱਕ ਲਓ, ਪਾ ਲਓ। ਆ ਪਹਿਲਾਂ ਦਾਤੀ ਉੱਥੇ ਰੱਖ ਕੇ ਆ, ਰੱਖ ਕੇ ਆਈਂ ਉੱਥੇ। ਹਾਂ, ਇਹ ਚ ਪਾ ਦੇ, ਆਹ ਪਾ ਦੇ ਇਹ ਚ।
ਇੱਥੇ ਨਟ ਪਾ, ਇੱਕ ਅੱਧਾ ਹੋਰ ਹੈ ਨਹੀਂ?
ਹੈਂ?
ਇਹਦੇ ਨਾਲ ਤਾਂ ਨਹੀਂ ਗੱਲ ਬਣਦੀ।
ਆਹ ਪਾ ਦੇ। ਹੋਰ ਕੀ ਪਾਈਏ, ਹੋਰ ਕੀ ਪਾਈਏ? ਨਟ ਹੋਰ ਕਿੱਥੋਂ ਲਿਆਈਏ? ਮੁੰਡਿਆਂ ਨੇ ਚਕਾਉਣਾ ਅੱਗਾ।
ਬਣ ਗਈ? ਦੇਖਾਂ। ਆ ਜਾ।
ਆਹ ਤਾਂ ਨਹੀਂ ਪੈਣੀ ਕਿ ਪੈ ਜਾਣਗੇ।
ਪੈ ਜਾਣਗੇ।
ਹਾਂ, ਪੈ ਜਾਣਗੇ। ਟਿੰਬਰੀ ਪੈ ਜੂ। ਖੜ ਜਾ, ਖੜ ਜਾ, ਬੈਕ ਕਰੋ, ਬੈਕ ਭਜਾ ਕੇ ਲੈ ਗਈ। ਇਹ ਚੱਕੋ ਜੀ, ਬਸ।
ਹੁਣ ਚੱਕ ਸਕਦੀ ਆ।
ਬਣੀ ਨਹੀਂ ਗੱਲ।
ਗੱਲ ਨਹੀਂ ਬਣੀ ਅੱਜ। ਬਾਬਾ ਉੱਥੋਂ ਚੱਕ ਲਏਗਾ ਸਾਡੀ ਬਰਕੈਨ ਕੋਲੇ ਮੈਂ ਹੁਣੀ ਰੱਖ ਕੇ ਆਇਆ ਚਾਰ ਨਾੜ ਉਹ ਵੀ ਚਕਾਉਂਦਾ ਫਿਰ ਚੱਕਿਆ ਨਹੀਂ। ਚੱਕ ਲਏਗਾ ਉਹ? ਪਤਾ ਹੋਰ ਨਹੀਂ, ਹੋਰ ਨਹੀਂ ਇੱਕ ਅੱਧਾ ਜਿਹਾ ਗੋਲ ਨਾੜ।